ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਪਹੁੰਚੇ ਹੋਏ ਹਾਂ ਪਿੰਡ ਢਿਲਵਾਂ ਕਲਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਕੋਟਕਪੂਰਾ ਪੈਂਦੀ ਆ। ਅੱਜ ਬਾਈ ਕੋਲੇ ਆਏ ਆ, ਬਾਈ ਦੀ ਗਾਂ ਵਿਕਾਊ ਆ। ਪੁੱਛਦੇ ਬਾਈ ਤੋਂ ਜਾਣਕਾਰੀ ਲੈਂਦੇ ਆ ਕਿੰਨਾ ਦੁੱਧ ਦਿੱਤਾ ਤੇ ਕਿੰਨਵੇਂ ਸੂਏ ਆ ਤੇ ਕਿ- ਕਿੰਨਾ ਕੁ ਦੁੱਧ ਦੇ ਦੂਗੀ ਇਹ। ਲੇਵੇ ਉਹਨੇ ਵੇਖੋ ਦੋਸਤੋ।
ਥਣ ਕੁਆਲਿਟੀ ਇੱਕ ਨੰਬਰ ਹੈ।
ਹਾਂ, ਬਾਈ ਕਹਿੰਦਾ ਥਣ ਕੁਆਲਿਟੀ ਇੱਕ ਨੰਬਰ ਆ ਤੇ ਲੇਵੇ ਉਹਨੇ ਵੀ ਜ਼ਬਰ- ਜ਼ਬਰਦਸਤ ਆ। ਕਿੰਨੇ ਕੁ ਦਿਨ ਪਏ ਆ ਬਈ ਇਹਦੇ?
ਅਜੇ ਪਏ ਇਹਦੇ ਬਈ ਛੇ ਕੁ ਦਿਨ।
ਛੇ ਕੁ ਦਿਨ ਪਏ ਆ। ਬਾਈ ਕਹਿੰਦਾ ਸੂਣ ਚ ਛੇ ਦਿਨ ਪਏ ਆ ਹਲੇ, ਬਾਕੀ ਦੋ ਚਾਰ ਦਿਨ ਉੱਤੇ ਵੀ ਲੈ ਜਾਂਦੀਆਂ ਕਰਮਾਂ ਵਾਲੀਆਂ। ਇਸ ਕੁਆਲਿਟੀ ਵੇਖੋ ਦੋਸਤੋ ਗਾਂ ਦੀ, ਜਾਤ ਵਾਲੀ ਗਾਂ ਫੁੱਲ। ਲੇਵੇ ਉਹਨੇ ਵੀ ਜ਼ਬਰਦਸਤ ਆ, ਬਾਕੀ ਕੁਝ ਕੁ ਦਿਨ ਲੈਂਦੀ ਆ ਗਾਂ। ਇਹ ਵੇਖੋ ਦੋਸਤੋ,
ਦੂਜਾ ਸੂਆ ਵੈੜ।
ਤੇ ਬਾਈ ਕਹਿੰਦਾ ਦੂਜਾ ਸੂਆ ਵੈੜ ਆ। ਨਾਂ ਦੱਸਦੀ ਬਾਈ ਆਪਦਾ ਕੀ ਆ?
ਚੈਨਾ ਜੀ।
ਚੈਨਾ ਸਿੰਘ ਨਾ?
ਹਾਂਜੀ।
ਤੇ ਕਿਹੜਾ ਪਿੰਡ ਆ ਬਈ ਇਹ?
ਪਿੰਡ ਢਿਲਵਾਂ ਕਲਾਂ।
ਜ਼ਿਲ੍ਹਾ ਤਾਂ ਫਰੀਦਕੋਟ ਹੋਊਗਾ ਨਾ?
ਹਾਂਜੀ।
ਤੇ ਤੇ- ਤਹਿਸੀਲ ਕੋਟਕਪੂਰਾ।
ਹਾਂਜੀ।
ਮੜੀ ਗਾਂ ਤੋਰ ਕੇ ਦਿਖਾਓ ਬਈ, ਗਾਂ ਦਾ ਤੋਰਾ ਚੈੱਕ ਕਰਾਓ।
ਲਓ ਜੀ, ਬਾਹਰ ਲੈ ਕੇ ਚੱਲੀਏ।
ਮੜੀ ਗਾਂ ਦਾ ਤੋਰਾ ਤੋਰਾ ਚੈੱਕ ਕਰੋ ਦੋਸਤੋ। ਲੇਵੇ ਉਹਨੂੰ ਜ਼ਬਰਦਸਤ ਆ ਦੋਸਤੋ। ਵੇਖੋ ਦੋਸਤੋ।
ਹੁਣ ਬਣਾ ਵੀ ਗੱਲ ਲਈ ਪੂਰੀ ਘੈਂਟ ਉੱਥੇ ਨਹੀਂ।
ਲੇਵਾ ਲੂਆ ਵੇਖੋ ਦੋਸਤੋ। ਅੱਜ ਠੰਡ ਸੀ, ਬਾਈ ਨੇ ਤਾਂ ਨਹੀਂ ਨਵਾਈ ਦੋਸਤੋ। ਇਹੀ ਗਾਂ ਨਵਾਤੀ ਧੋਤੀ ਗੱਲਾਂ ਕੋਈ ਹੋਰ ਹੋਣੀਆਂ ਸੀ। ਬਾਕੀ ਲੇਵੇ ਉਨੀ ਵੇਖੋ ਦੋਸਤੋ, ਅਗਾੜੀ ਪਿਛਾੜੀ ਦੇਖੋ ਦੋਸਤੋ। ਲ- ਤੋਰ ਦੀ ਮਾੜੀ ਜੀ ਬਾਈ ਹੋਰ। ਵੇਖੋ ਦੋਸਤੋ, ਵੇਖੋ।
ਬਣਾ ਲਾਂਗੇ ਜਾ ਕੇ ਪੂਰੀ।
ਹੋਰ ਕਢਾ ਦੀ ਬਾਈ।
ਆਇਆ ਪੁੱਤ।
ਇਹ ਵੇਖੋ ਦੋਸਤੋ, ਵੇਖੋ ਦੋਸਤੋ, ਗਾਂ ਦਾ ਤੋਰਾ ਤੋਰਾ ਚੰਗਾ ਦੋਸਤੋ। ਬਾਕੀ ਬਾਈ ਦੀ ਟਾਲ ਆ ਪੱਠਿਆਂ ਵਾਲੀ, ਢਿਲਵਾਂ ਕਲਾਂ ਚ ਮੇਨ ਰੋਡ ਤੇ ਆ। ਕਿਸ ਤੋਂ ਵੀ ਐਡਰੈਸ ਪੁੱਛੋਗੇ ਦੱਸ ਦੇਣਗੇ, ਪੱਠਿਆਂ ਵਾਲੀ ਟਾਲ ਤੇ ਆਉਣਾ। ਵੇਖੋ ਦੋਸਤੋ, ਬਾਕੀ ਆਪਾਂ ਮੁੱਲ ਪੁੱਛ ਲਾਂਗੇ ਬਾਈ ਤੋਂ ਕਿੰਨਾ ਮੁੱਲ ਕਰਦੇ ਆ।
ਗਾਂ ਦੀ ਕੁਆਲਿਟੀ ਜ਼ਰੂਰ ਚੈੱਕ ਕਰਿਆ ਕਰੋ ਦੋਸਤੋ।
ਇੱਧਰ ਹੀ ਬੰਦ ਕੇ।
ਗਾਂ ਜ਼ਰੂਰ ਚੈੱਕ ਕਰਕੇ ਦੱਸਿਆ ਕਰੋ, ਕੁਛ ਨਾ ਕੁਛ ਮਿਲਦਾ ਹੀ ਆ ਵੀਡੀਓ ਤੋਂ, ਕੁਛ ਨਾ ਕੁਛ ਆਪਾਂ ਨੂੰ ਜਾਣਕਾਰੀ ਮਿਲਦੀ ਹੁੰਦੀ ਆ। ਵੀਡੀਓ ਜ਼ਰੂਰ ਵੇਖਿਆ ਕਰੋ ਦੋਸਤੋ, ਵੀ ਇੰਨਾ ਕੁ ਦੁੱਧ ਦੇ ਦੂ, ਵੱਧ ਤੋਂ ਵੱਧ ਜਾਣਕਾਰੀ ਮਿਲਦੀ ਹੁੰਦੀ, ਵੀਡੀਓ ਜ਼ਰੂਰ ਵੇਖਿਆ ਕਰੋ ਦੋਸਤੋ। ਥਣ ਥੁਣ ਨੂੰ ਚੈੱਕ ਕਰਿਆ ਕਰੋ। ਇੱਕ ਗੇੜਾ ਹੋਰ ਕਰਾ ਦੀ ਬਾਈ, ਇੱਕ ਵਾਰੀ ਹੋਰ ਦੇਖ ਲਓ ਦੋਸਤੋ। ਆਪਾਂ ਨੂੰ ਨੌਲੇਜ ਹੀ ਮਿਲਦੀ ਆ ਇਹ। ਬਾਈ ਕੋਲੇ ਥੋੜ੍ਹੀ ਜਗ੍ਹਾ ਤੰਗ ਹੀ ਆ। ਇਹ ਦੇਖ, ਆ ਮੇਨ ਰੋਡ ਜਾਂਦਾ ਦੋਸਤੋ, ਇੱਥੋਂ ਐਡਰੈਸ ਕਿਤੇ ਤੋਂ ਵੀ ਪੁੱਛਦੇ ਆ। ਬਾਈ ਦੀ ਪੱਠਿਆਂ ਵਾਲੀ ਟਾਲ ਆ, ਪੱਠਿਆਂ ਦਾ ਕੰਮ ਕਰਦੇ ਆ।
ਲਾਲ ਦੀਆਂ ਵੀ ਬਣਾ ਕੇ ਬੰਨ। ਬਸ ਫਿਰ ਰੋਕਣੀ ਹੈ।
ਹਾਂ,
ਬਣਾ ਲਾ, ਬਣਾ ਲਾ, ਤੂੰ ਵੀ ਬਣਾ ਲਾ।
ਵੇਖੋ ਦੋਸਤੋ, ਫੇਸ ਕੁਆਲਿਟੀ ਫਿਰ ਚੈੱਕ ਕਰ ਲਓ। ਬਾਕੀ ਦੁੱਧ ਦੀ ਗੱਲ ਕਰੀਏ, ਬਾਈ ਇੱਕੀ ਬਾਈ ਲੀਟਰ ਕਹਿੰਦਾ ਦੁੱਧ ਦਿੱਤਾ ਹੋਇਆ। ਮਾਲਕ ਦਾ ਵੱਧ ਦੱਸਦੇ, ਪੱਚੀ ਲੀਟਰ ਦੱਸਦੇ, ਪੱਚੀ ਛੱਬੀ ਲੀਟਰ। ਬਾਈ ਨੇ ਕਿਹਾ ਘੱਟ ਹੀ ਦੱਸੋ, ਜਿਹੜਾ ਗਾਂ ਵਾਸਤੇ ਹੋਰ ਵੀ ਗਾਹਕ ਆਵੇ। ਵੀ ਦੱਸਿਆ ਇੰਨਾ ਸੀ, ਨਿਕਲਿਆ ਇੰਨਾ। ਬਾਈ ਕਹਿੰਦਾ ਘੱਟ ਹੀ ਦੱਸਾਂਗੇ, ਪਰ ਦੁੱਧ ਇਹਨੇ ਮਾਲਕਾਂ ਦੇ ਦੱਸਣ ਦੇ ਮੁਕਾਬਲੇ ਛੱਬੀ ਛੱਬੀ ਲੀਟਰ ਦਿੱਤਾ ਦੁੱਧ। ਹੁਣ ਕਰਦੇ ਹਾਂ ਮੁੱਲ ਦੀ ਗੱਲ ਤੇ ਬਾਈ ਦਾ ਨੰਬਰ ਤੁਹਾਨੂੰ ਪੁੱਛ ਕੇ ਦੇਵਾਂਗੇ। ਮੁੱਲ ਕਿੰਨਾ ਕਰਦੇ ਆ ਬਾਈ ਇਹਦਾ?
ਪਝੱਤਰ ਹੀ।
ਪਝੱਤਰ ਚੋਂ ਮਾਣ ਤਾਨ ਕਰ ਦੋਗੇ?
ਹਾਂਜੀ।
ਛੋੜ ਛੱਪਾ।
ਜਮਾ।
ਬਾਈ ਕਹਿੰਦਾ ਜਿਹੜਾ ਆਊਗਾ ਖੁਸ਼ ਕਰਕੇ ਭੇਜਣਾ। ਵੇਖਦੇ ਹਾਂ ਦੋਸਤੋ ਕਿਹਦੇ ਕਰਮਾਂ 'ਚ ਗਾਂ ਜਾਂਦੀ ਹੈ ਇਹ ਤੇ ਕਿਹੜਾ ਬਾਈ ਲੈ ਕੇ ਜਾਂਦਾ। ਬਾਈ ਦਾ ਨੰਬਰ ਮੈਂ ਸਕਰੀਨ 'ਤੇ ਜ਼ਰੂਰ ਲਾ ਦੂੰਗਾ ਦੋਸਤੋ। ਤੇ ਬਾਈ ਦਾ ਨੰਬਰ ਕਹਿੰਦਾ ਤੁਸੀਂ ਬੋਲ ਕੇ ਦੱਸ ਦਿਓ ਜੀ, ਬਿਆਸੀ ਛੇ ਬਿਆਲੀ ਦਸ ਪੰਜ ਸੌ ਸਤਾਈ, ਇਹ ਨੰਬਰ 'ਤੇ ਕਾਲ ਕਰ ਸਕਦੇ ਆ ਬਾਈ ਦਾ। ਮੁੱਲ ਇਹਦਾ ਪਝੱਤਰ ਹਜ਼ਾਰ ਆ। ਦੁੱਧ ਦੀ ਕਪੈਸਿਟੀ ਦੀ ਗੱਲ ਕਰੀਏ ਤਾਂ ਇੱਕੀ ਬਾਈ ਲੀਟਰ ਬਾਈ ਕਹਿੰਦਾ ਦੇ ਦੂਗੀ ਆਰਾਮ ਨਾਲ। ਮਾਲਕ ਦੇ ਦੱਸਣ ਦੇ ਮੁਕਾਬਲੇ ਛੱਬੀ ਪੱਚੀ ਛੱਬੀ ਲੀਟਰ ਦੁੱਧ ਦਿੱਤਾ ਗਿਆ ਨੇ। ਬਾਕੀ ਇੰਨਾ ਦੁੱਧ ਦੇਣਾ ਵੀ ਚਾਹੀਦਾ ਦੋਸਤੋ, ਕੁਝ ਦਿਨ ਵੀ ਲੈਂਦੀ ਆ, ਹਫਤਾ ਬਾਈ ਕਹਿੰਦਾ ਆਰਾਮ ਨਾਲ ਲੈ ਜੂਗੀ ਦੁੱਧ। ਬਾਕੀ ਲਿਜਾਣੇ ਵੀ ਚਾਹੀਦਾ, ਇੰਨਾ ਦੁੱਧ ਦੇਣਾ ਚਾਹੀਦਾ ਦੋਸਤੋ ਆਰਾਮ ਨਾਲ। ਬਾਕੀ ਜਿਹੜੇ ਗਾਵਾਂ ਰੱਖਦੇ ਆ ਉਹਨਾਂ ਨੂੰ ਪਰਖੀ ਹੋਊ ਵੀ ਇੰਨਾ ਦੁੱਧ ਦੇ ਦੂ ਵੀ, ਵੇਖ ਕੇ ਵੀ ਦੱਸ ਸਕਦੇ ਆ ਉਹ। ਬਾਕੀ ਗਾਂ ਚੰਗੀ ਆ ਦੋਸਤੋ, ਦੂਜਾ ਸੂਆ ਵੈੜ ਆ। ਬਾਕੀ ਚਾ ਮਿਲਦੇ ਆ ਦੋਸਤੋ ਅਗਲੀ ਵੀਡੀਓ 'ਚ। ਪਿੰਡ ਢਿਲਵਾਂ ਕਲਾਂ ਸੀ ਇਹ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਕੋਟਕਪੂਰਾ ਪੈਂਦੀ ਆ। ਕਿਸੇ ਹੋਰ ਵੀਡੀਓ 'ਚ ਮਿਲਦੇ ਆ। ਧੰਨਵਾਦ ਦੋਸਤੋ, ਮਿਲਦੇ ਆ ਅਗਲੀ ਵੀਡੀਓ 'ਚ। ਕੱਲ੍ਹ ਨੂੰ ਮਿਲਾਂਗੇ ਡੱਬ ਵਾਲੀ ਮੰਡੀ 'ਤੇ, ਉੱਥੇ ਤੁਹਾਨੂੰ ਗਾਵਾਂ ਦਿਖਾਵਾਂਗੇ ਵਧੀਆ ਤੋਂ ਵਧੀਆ।